ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋਹਣੇ ਹੋਣੇ ਸਾਰੇ।
ਐ ਕਿੰਨੇ ਸੋਹਣੇ ਲੱਗਦੇ ਆ।
ਠੀਕ ਹੋ?
ਹੋਰ ਚੜ੍ਹਦੀ ਕਲਾ ਹੈ?
ਇਹ ਹੀ ਸਾਡਾ ਸਟੂਡੀਓ ਆ।
ਕੀ ਤੁਸੀਂ ਇਹ ਦੱਸੋ ਵੀ ਪਿੱਛੇ ਲਾਈਟਿੰਗ ਕਿਵੇਂ ਲੱਗ ਰਹੀ ਹੈ ਸਾਡੇ ਸਟੂਡੀਓ ਦੀ?
ਸਾਡਾ ਬੰਦਾ ਰਿਟਾਇਰ ਹੋ ਗਿਆ।
ਸਭ ਤੋਂ ਪਹਿਲਾਂ ਜੀ ਪੂਰੀ ਫੈਮਿਲੀ ਨੂੰ ਤੇ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਰਿਆਂ ਨੂੰ
ਮਹਾਰਾਜ ਦੀ ਕਿਰਪਾ ਨਾਲ ਆਪਾਂ ਮਹੀਨੇ ਦੇ ਵਿੱਚ ਆਹ ਦੂਜਾ ਕੈਮਰਾ ਆਪਾਂ ਬਾਏ ਕਰ ਲਿਆ ਜੀ।
ਤੇ ਕੋਈ ਹਲਵਾਈ ਸਾਡੇ ਆਪ ਦੇ, ਡੀਜੇ ਸਾਡੇ ਆਪ ਦੇ, ਫੋਟੋਗ੍ਰਾਫਰ ਅਸੀਂ ਆਪ, ਕੀਰਤਨ ਨੂੰ ਲਾਵਾਂ ਕਰਨ ਵਾਲੇ ਬੰਦੇ ਉਹ ਸਾਡੇ।
ਸਾਰਾ ਕੁਝ ਆਪਣਾ ਹੀ ਹੈ। ਠੀਕ ਹੈ ਜੀ।
ਤੁਸੀਂ ਸਿਰਫ ਐਂ ਦੱਸਣਾ ਵੀ ਸਾਡਾ ਵਿਆਹ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ।
ਸਾਹਿਬ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਦੋਸਤੋ? ਹੋਰ ਠੀਕ ਠਾਕ ਹੋਵੋਗੇ?
ਸੋਹਣੇ ਹੋਣੇ ਸਾਰੇ।
ਐ ਕਿੰਨੇ ਸੋਹਣੇ ਲੱਗਦੇ ਆ ਦੇ।
ਠੀਕ ਹੋ?
ਹੋਰ ਚੜ੍ਹਦੀ ਕਲਾ ਹੈ?
ਜ਼ੁਕਾਮ ਹੋਇਆ, ਖੰਘ ਹੋਇਆ, ਉਹ ਕਰਾ ਦਿਓ।
ਦੱਸ ਦੋ ਕਰਦਾ ਹੀ ਕਮੀਆਂ ਦੂਰ, ਅੱਜ ਬੈਠੇ ਆ ਇਕੱਠੇ ਹੋਏ। ਬਾਕੀ ਤੁਸੀਂ ਇਹ ਦੱਸੋ ਵੀ ਪਿੱਛੇ ਲਾਈਟਿੰਗ ਕਿਵੇਂ ਲੱਗ ਰਹੀ ਹੈ ਸਾਡੇ ਸਟੂਡੀਓ ਦੀ? ਮੈਂ ਸੋਚਿਆ ਵੀ ਚਲੋ ਕੁਛ ਥੋੜਾ ਜਿਹਾ ਕਰੀਏ ਹਨਾ ਆਪਾਂ ਉਹ ਵੀ ਤੇ
ਇਹ ਹੀ ਸਾਡਾ ਸਟੂਡੀਓ ਆ।
ਹਾਂਜੀ।
ਇੱਥੇ ਅਸੀਂ ਪੋਡਕਾਸਟ ਕਰਦੇ ਆ ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਕਿਵੇਂ ਆ ਕੱਲੀ ਕੱਲੀ ਚੀਜ਼ ਇਹਦੀ। ਤੇ ਇੱਥੇ ਬੈਠ ਕੇ ਹੁਣ ਸਾਡਾ ਬੰਦਾ ਰਿਟਾਇਰ ਹੋ ਗਿਆ।
ਮੈਂ ਇਹ ਆ ਵੀ ਇੱਥੇ ਬਹਿ ਕੇ ਹੁਣ ਇਹ ਚਲੋ ਸਟਾਰਟਿੰਗ ਹੈ, ਅਸੀਂ ਬਹੁਤ ਥੋੜੇ ਸਮੇਂ 'ਚ ਇੱਕ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ। ਤੇ
ਤੇ ਇਹ ਪ੍ਰੋਜੈਕਟਾਂ 'ਚ ਸਾਨੂੰ ਤੁਹਾਡਾ ਸਾਥ ਚਾਹੀਦਾ। ਚਾਹੇ ਤਾਂ ਤੁਸੀਂ ਆ ਕੇ ਸਾਡੇ ਨਾਲ ਪੋਡਕਾਸਟ ਕਰ ਲਓ, ਚਾਹੇ ਤੁਸੀਂ ਸਾਡੇ ਨਾਲ ਟੀਮ 'ਚ ਜੁੜ ਕੇ ਬਲੌਗਿੰਗ ਤੇ ਆ ਜਾਓ, ਫੋਟੋਗ੍ਰਾਫੀ ਤੇ ਆ ਜਾਓ, ਜਿਵੇਂ ਤੁਹਾਡਾ ਮਨ ਕਰਦਾ ਤੁਸੀਂ ਆ ਸਕਦੇ ਹੋ, ਤੁਹਾਨੂੰ ਜੀ ਆਇਆਂ ਨੂੰ। ਤੇ ਸਾਨੂੰ ਜੋ ਕਈ ਬੰਦੇ ਨੇ ਜਿਹੜੇ ਕਹਿੰਦੇ ਵੀ ਯਾਰ ਕੈਮਰੇ ਤੇ ਨਹੀਂ ਆਉਣਾ, ਕੁੜੀਆਂ ਨੇ ਬਥੇਰੀਆਂ ਕਹਿੰਦੇ ਵੀ ਅਸੀਂ ਕੈਮਰੇ ਤੇ ਨਹੀਂ ਆਉਣਾ ਨਾ, ਮੂਹਰੇ ਨਹੀਂ ਆਉਣਾ, ਘਰ ਦੇ ਕਹਿੰਦੇ ਆ।
ਹਾਂ,
ਕੰਟੈਂਟ ਦੇ ਸਕਦੇ ਆ,
ਕੰਟੈਂਟ ਦੇ ਸਕਦੇ ਹੋ, ਆਈਡੀਆ ਦੋ ਕੋਈ ਹੋਰ, ਨਹੀਂ ਤਾਂ ਹੋਰ ਜਿਵੇਂ ਐਡੀਟਿੰਗ ਹੋ ਗਈ ਜਾਂ ਹੋਰ ਇਦਾਂ ਦੇ ਵਾਧੂ ਹੋਣੇ, ਤੁਸੀਂ ਦਿਓ ਸਾਨੂੰ, ਅਸੀਂ ਕਰਾਂਗੇ ਉਹਨੂੰ। ਹਾਂ, ਤੁਹਾਨੂੰ ਕ੍ਰੈਡਿਟ ਜਿਹੜਾ ਤੁਹਾਡਾ ਹੈਗਾ ਬਣਦਾ ਤੁਹਾਨੂੰ ਜ਼ਰੂਰ ਦੇਵਾਂਗੇ।
ਥੱਲੇ ਨੌਲੇਜ ਦਾ ਕਰਾਂਗੇ।
ਬਿਲਕੁਲ ਬਿਲਕੁਲ, ਸਪੈਸ਼ਲ thanks.
Special
ਬਾਕੀ ਚਲੋ ਮੇਨ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਚਲੋ ਹਾਂ, ਸਭ ਤੋਂ ਪਹਿਲਾਂ ਜੀ ਪੂਰੀ ਫੈਮਿਲੀ ਨੂੰ ਤੇ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲਾਂ ਤੱਕ ਵਧਾਈਆਂ, ਹਾਂ, ਸਾਰਿਆਂ ਨੂੰ, ਹਾਂ,
ਮਹਾਰਾਜ ਦੀ ਕਿਰਪਾ ਨਾਲ ਆਪਾਂ ਮਹੀਨੇ ਦੇ ਵਿੱਚ ਆਹ ਦੂਜਾ ਕੈਮਰਾ ਆਪਾਂ ਬਾਏ ਕਰ ਲਿਆ ਜੀ।
ਦੋ ਇੱਕ ਮਹੀਨੇ ਦੀ ਗੱਲ ਨੂੰ 15 ਦਿਨਾਂ ਚ, 15 ਕੁ ਦਿਨਾਂ ਚ ਅਸੀਂ Z50 ਦੋ ਲੈ ਲਏ।
ਮਹੀਨਾ ਵੀ ਕੀ, ਦੋ ਕੁ ਹਫ਼ਤੇ ਹੀ ਹੋਏ ਨੇ ਅਜੇ। ਦੋ ਲੈ ਲਏ ਜੀ, ਇੱਕ ਦੇ ਨਾਲ ਆਪਾਂ ਲੈਂਸ ਵੀ ਲੈ ਲਿਆ, ਇਹ ਨਾਲ ਹੀ ਬਸ ਛੇਤੀ ਉਹ ਆਉਣ ਵਾਲੇ 2-3 ਦਿਨਾਂ ਦੇ ਵਿੱਚ ਆਪਾਂ ਲੈਂਸ ਲੈ ਲਵਾਂਗੇ।
ਤੇ ਹੁਣ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਸਾਡੇ ਯਾਰ ਦੋਸਤ ਮਿੱਤਰ ਜਿੰਨੇ ਵੀ ਆ ਜਿਹੜੇ ਨਵੇਂ ਸਿੰਗਰ ਆ, ਉਹ ਕਹਿੰਦੇ ਅਸੀਂ ਗੀਤਾਂ ਦੀ ਵੀਡੀਓ ਬਣਾਉਣੀ ਆ, ਬਣਾਵਾਂਗੇ।
ਬਣਾਵਾਂਗੇ ਜੀ,
ਤੇ ਕਿਸੇ ਨੇ ਸ਼ਾਰਟ ਸਟੋਰੀਜ਼ ਬਣਾਉਣੀਆਂ ਨੇ, ਉਹ ਵੀ ਬਣਾਵਾਂਗੇ।
ਬਿਲਕੁਲ।
ਤੇ ਜਿਹੜੀਆਂ ਕੁੜੀਆਂ ਨੇ ਝੱਲ ਖਿਲਾਰਨਾ ਰੀਲਾਂ ਵਾਲਾ ਕਰਾਂਗੇ।
ਉਹ ਵੀ ਆਓ, ਬਿਲਕੁਲ।
ਤੁਸੀਂ ਸਾਨੂੰ ਸਿਰਫ ਦੱਸਣਾ ਵੀ ਆਹ ਕੰਮ ਕਰਨਾ, ਆਪਾਂ ਕਰਾਂਗੇ। ਨੰਬਰ 2 ਤੇ ਵਿਆਹ ਵੀ ਕਰਾਂਗੇ ਯਾਰ, ਵਿਆਹ ਦਾ ਵਿਆਹ ਦੇਖੋ ਜੀ, ਹਲਵਾਈ ਸਾਡੇ ਆਪ ਦੇ, ਡੀਜੇ ਸਾਡੇ ਆਪ ਦੇ, ਫੋਟੋਗ੍ਰਾਫਰ ਅਸੀਂ ਆਪ, ਕੀਰਤਨ ਨੂੰ ਲਾਵਾਂ ਕਰਨ ਵਾਲੇ ਬੰਦੇ ਉਹ ਸਾਡੇ।
ਬਿਲਕੁਲ ਸਰ, ਵਿਆਹ ਵੀ ਕਰਾਂ, ਮੈਂ ਕਹਿੰਦਾ ਜੀ ਕੋਈ ਕੰਮ ਛੱਡਣਾ ਹੀ ਨਹੀਂ ਹੈਗਾ ਜੀ, ਸਾਰਾ ਕੁਝ ਆਪਣਾ ਹੀ ਹੈ ਜੀ। ਠੀਕ ਹੈ ਜੀ,
ਤੁਸੀਂ ਸਿਰਫ ਐਂ ਦੱਸਣਾ ਵੀ ਸਾਡਾ ਵਿਆਹ, ਅਸੀਂ ਤੁਹਾਨੂੰ ਪੈਕੇਜ ਦੇਣਾ ਵੀ ਇੰਨੇ ਦਾ ਤੁਹਾਡਾ ਵਿਆਹ ਅਸੀਂ ਕਰਾਂਗੇ ਆਪ।
ਬਸ ਇੰਨੇ ਦਾ ਬਸ, ਤੁਸੀਂ ਟੈਨਸ਼ਨ ਫਰੀ ਹੋ ਜਾਣਾ, ਅਸੀਂ ਆਪ ਹੀ ਸਾਂਭਾਂਗੇ
ਬਾਕੀ ਆ ਜਿਹੜਾ ਸਾਡਾ ਸਟੂਡੀਓ ਆ, ਸਾਨੂੰ ਇਹਦੇ ਲਈ ਸੁਝਾਅ ਦਿਓ ਕੁਝ ਚੀਜ਼ਾਂ ਨਵੀਆਂ।
ਵੀ ਹਾਂ ਇਹਨੂੰ ਅਸੀਂ ਕਿੱਦਾਂ ਵਧੀਆ ਤਰੀਕੇ ਨਾਲ ਡੈਕੋਰੇਟ ਕਰ ਸਕੀਏ ਜਾਂ ਇਹਦੇ ਵਿੱਚ ਨਵੀਂ।
ਹਾਂ, ਜਿਹੜੇ ਸੁਝਾਅ ਨਹੀਂ ਦੇ ਸਕਦੇ ਚੀਜ਼ਾਂ ਲੈ ਕੇ ਦਿਓ, ਉਹ ਸਾਨੂੰ ਖਰੀਦ ਕੇ ਦਿਓ, ਅਸੀਂ ਫਿਰ ਇੱਥੇ ਲਾ ਲਾਂਗੇ, ਹਨਾ। ਸਾਡੇ ਨਾਲ ਦੋ ਤਿੰਨ ਬੰਦੇ ਵਧੀਆ ਜੁੜੇ ਆ ਜਿਹੜੇ ਸਾਨੂੰ ਦੱਸਦੇ ਆ, ਤੇ ਸੋਹਣੇ ਚੰਗੇ ਬੰਦੇ ਸਾਡੇ ਨਾਲ ਜੁੜੇ ਹੋਏ ਆ।
ਬਿਲਕੁਲ,
ਕੁਛ ਕੁ ਬੰਦੇ ਸਾਨੂੰ ਲੱਕੀ ਮਿਲੇ ਆ, ਲੱਕੀ ਚਾਮ ਨੇ ਸਾਡੇ, ਉਹਨਾਂ ਦੇ ਕਰਕੇ ਅਸੀਂ ਤਰੱਕੀ ਵੱਲ ਜਾ ਰਹੇ ਆ। ਤੇ ਕੈਮਰਾ ਸਾਡੇ ਨਾਲ ਦੋ ਬੰਦੇ ਹੈ ਨਹੀਂ ਸਾਡੇ, ਗੁਰਜੋਤ ਸਿੰਘ ਤੇ ਦੂਆ ਆਪਣਾ ਜਸਪ੍ਰੀਤ ਸਿੰਘ ਹਨੀ, ਜਜ਼ਬਾਤੀ ਸ਼ਹਿਰ ਹਾਂ ਭੋਲੂਨਾਥ।
ਹਾਂ, ਮਹਾਰਾਜ ਦਿਨੋਂ ਦਿਨ ਤਰੱਕੀ ਦੇ ਰਹੇ ਨੇ। ਜਸਪ੍ਰੀਤ ਸਿੰਘ ਹਨੀ।
ਤੇ ਉਹ ਸਾਡਾ ਬੰਦਾ, ਉਹ ਅਸੀਂ ਹੋਸਟ ਬਣਾ ਲਿਆ ਜੀ, ਉਹਨੂੰ ਪੌਡਕਾਸਟ ਕਰਨ ਲੱਗੇ, ਉਹਦੇ ਵੀ ਪੌਡਕਾਸਟ ਆਉਣਗੇ। ਤੇ ਸੁਖਚੈਨ ਸਿੰਘ ਦੀ ਵੀ ਆਉਣਗੇ।
ਬਿਲਕੁਲ, ਬਸ ਬਾਕੀ ਦਾਸਾਂ ਦੀ ਵੀ ਤਿਆਰੀ ਹੈ ਛੇਤੀ ਉਹ
ਦਾਸ ਨੇ ਤਾਂ ਤੁਸੀਂ ਜਾਣਦੇ ਹੀ ਹੋ, ਆਪਣੇ ਤਾਈ ਜਾਂਦੇ ਨੇ। ਤੇ ਹੁਣ ਸਭ ਤੋਂ ਵੱਡੀ ਗੱਲ ਇਹੀ ਆ ਵੀ ਪੱਗ ਠੀਕ ਆ, ਤੇ ਬਸ ਬੜੀ ਗੱਲ ਤਾਂ ਇਹੀ ਆ।
ਮੈਂ ਕਹਿੰਦਾ ਬਸ ਦੇਖੋ ਮੇਨ ਵੀਡੀਓ ਬਣਾਉਣ ਦਾ ਅੱਜ ਮਕਸਦ ਸੀਗਾ ਵੀ ਆਪਾਂ ਚਲੋ ਹਰ ਕੋਈ ਕੋਈ ਨਾ ਕੋਈ ਇਦਾਂ ਦੇ ਕੰਟੈਂਟ ਜਾਂ ਕਹਿ ਸਕਦੇ ਆ ਵੀ ਕੋਈ ਨਾ ਕੋਈ ਚੈਲੰਜ ਲੈ ਕੇ ਆਉਂਦਾ। ਅੱਜ ਆਪਾਂ ਕਰਾਂਗੇ ਆਉਣ ਵਾਲੇ ਹਫਤੇ ਤੋਂ ਸਟਾਰਟ 30 ਡੇ ਵਲੌਗ ਚੈਲੰਜ।
ਹਾਂ,
ਹੁਣ ਜਿਵੇਂ ਕੋਈ ਵੀ ਆਪਾਂ ਇੰਸਟਾ ਤੇ ਦੇਖਦੇ ਆ, ਕੋਈ 30 ਡੇ ਫਿਟਨੈਸ ਚੈਲੰਜ ਲਿਆਉਂਦਾ, ਕੋਈ 70 ਹਾਰਡ ਚੈਲੰਜ, ਕੁਝ ਵੀ ਕਰਦਾ।
ਉਹ ਆਪਾਂ ਲਿਆ ਨਹੀਂ ਸਕਦੇ
ਚਲੋ ਹਰੇਕ ਕੋਈ ਵੀ ਆਪਣੀ ਉਹਦੇ ਫੀਲਡ 'ਚ ਕਰਦਾ, ਸਾਰਿਆਂ ਨੂੰ ਐਪਰੀਸ਼ੀਏਟ ਆ ਵੀ ਹਾਂ ਬਹੁਤ ਵਧੀਆ ਕਰ ਰਹੇ ਨੇ। ਚਲੋ ਜਿੱਦਾਂ ਦੀ ਸਾਡੀ ਫੀਲਡ ਆ ਜਾਂ ਅਸੀਂ ਸੋਚਿਆ ਕੁਝ, ਤਾਂ ਅਸੀਂ ਇਹ ਸੋਚਿਆ ਵੀ ਆਪਾਂ 30 ਦਿਨ ਦਾ ਡੇਲੀ ਦਾ YouTube vlogging, ਕੱਲੀ ਇੰਸਟਾ ਨਹੀਂ, ਚਲੋ ਇੰਸਟਾ ਤੇ ਪਾਵਾਂਗੇ ਉਹ ਵੱਖਰੀ ਗੱਲ ਆ, ਪਰ ਆਪਾਂ ਲੈ ਕੇ ਆਵਾਂਗੇ YouTube ਦਾ ਡੇਲੀ ਦਾ ਵੀ ਆਪਾਂ ਕੀ ਕਰਦੇ ਆ, ਕਿੱਦਾਂ ਪੋਡਕਾਸਟ ਜਾਂ ਕੁਝ ਵੀ ਕਰਦੇ ਆ ਆਪਾਂ, ਉਹ ਬਸ ਜੋ ਵੀ ਕਹਿੰਦੇ ਨਹੀਂ ਹੁੰਦੇ ਵੀ ਬਈ ਇਹ ਤਰੱਕੀ ਕਰ ਸਕਦੇ, ਹਮ ਕਿਉਂ ਨਹੀਂ, ਹਮ ਹੈ ਪੰਜਾਬ ਕੇ ਮਿਹਨਤੀ ਮੁੰਡੇ।
ਲਗਾਤਾਰ। ਹਾਂ, ਇੱਕ ਬਲੌਗ ਯਾਰ ਕਾਲੇ ਪੀਲੇ ਚੱਲ ਗਏ ਨੇ। ਹਾਂ ਹਾਂ, ਹਮ ਹੈ ਪੰਜਾਬ ਕੇ ਮਿਹਨਤੀ ਗੱਭਰੂ।
ਹਾਂ, ਤੇ ਆਪਾਂ ਮੇਨ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਆਪਾਂ ਦਸੀਏ ਆਪਣੇ ਮਿੱਤਰਾਂ ਦੋਸਤਾਂ ਨੂੰ ਕਿ ਆਪਾਂ 30 ਦਿਨ ਦਾ ਲਗਾਤਾਰ ਦਾ ਜਿਹੜਾ ਡੇਲੀ ਵਲੋਗਿੰਗ ਦਾ ਆਪਾਂ ਲੈ ਕੇ ਆਵਾਂਗੇ ਨਵਾਂ, ਜਿਹੜਾ ਕਹਿੰਦੇ ਆ ਵੀ 30 day vlogging challenge, new concept ਹੈ ਜੋ ਅਸੀਂ ਚਲੋ ਖੁਦ ਸੋਚਿਆ ਵੀ ਹਾਂ ਆਪਾਂ ਕਰੀਏ।
ਹਾਂ, new concept ਹੈ ਸਾਡਾ।
ਚਲੋ ਨਾਲੇ ਤਾਂ ਇਹ ਆ ਵੀ ਟਰਾਈ ਕਰਾਂਗੇ, ਵਿੱਚ ਕੁਝ ਨਵਾਂ ਵੀ ਕਰਾਂਗੇ। ਬਾਕੀ ਚਲੋ ਭੋਰਦੇ ਤਾਂ ਆਪਾਂ ਹੈਗੇ ਆ ਸ਼ੁਰੂ ਤੋਂ, ਉਹ 'ਚ ਤਾਂ ਕੋਈ ਕਮੀ ਆਉਣੀ ਨਹੀਂ ਹੈਗੀ ਹਨਾ।
ਸ਼ੁਰੂ ਤੋਂ ਸਟਾਰਟ ਪਹਿਲੇ ਦਿਨ ਤੋਂ ਭੋਰਨ ਵਾਲੇ ਭੋਰ ਹੀ ਜਾਂਦੇ, ਪਾੜ ਕੇ ਸੀਨੇ ਪੱਥਰਾਂ ਦੇ।
ਬਸ ਬਾਕੀ ਇਹ ਆ ਵੀ ਤੁਹਾਡੇ ਸਾਥ ਦੀ ਬਹੁਤ ਲੋੜ ਆ, ਸਾਥ ਦਿਓ। ਚਲੋ ਜ਼ਰੂਰੀ ਆ, ਬਹੁਤ ਜ਼ਰੂਰੀ ਆ, ਉਹ ਤੋਂ ਬਿਨਾਂ ਅਸੀਂ ਕੱਖ ਵੀ ਨਹੀਂ ਹੈਗੇ।
ਦਿਓ ਸਾਥ। ਸ਼੍ਰੋਮਣੀ ਅਕਾਲੀ ਦਲ ਸਾਥ ਚਾਹੀਦਾ ਸਾਨੂੰ ਤੁਹਾਡਾ।
ਜ਼ਿੰਦਾਬਾਦ। ਮੈਂ ਕਹਿੰਦਾ ਸਾਥ, ਤੁਸੀਂ ਸਾਥ ਦਿਓ, ਆਪਾਂ ਆਉਣ ਵਾਲੇ ਟਾਈਮ 'ਚ ਬਹੁਤ ਵਧੀਆ। ਜ਼ਰੂਰੀ ਇਹ ਨਹੀਂ ਹੈਗਾ, ਦੇਖੋ ਹਾਸਾ ਮਖੌਲ ਇੱਕ ਪਾਸੇ ਆ, ਇਤਿਹਾਸ ਨੂੰ ਲੈ ਕੇ ਜਾਂ ਕੁਝ ਵੀ ਇਦਾਂ ਦਾ ਜਿਹੜੇ ਵੀ ਨਵਾਂ ਹੋਰ ਵੀ ਆ, ਵੀ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਆਪਣੇ ਤੱਕ ਸੀਮਿਤ, ਜਿਹੜੇ ਵੀ ਨਵੇਂ ਕੁਝ ਕਰਨਾ ਚਾਹੁੰਦੇ ਨੇ, ਆਪਾਂ ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ,
ਹਾਂ, ਵੀ ਉਹਨਾਂ ਨੂੰ ਕੋਈ ਮੁੰਡਾ ਜਾਂ ਕੁੜੀ ਕੋਈ ਵੀ ਨਵਾਂ ਕੁਝ ਉਹਦੇ ਮਨ 'ਚ ਹੈਗਾ ਵੀ ਮੈਂ ਆਹ ਕੰਮ ਕਰਨਾ ਹਨਾ, ਕਈਆਂ ਕੋਲੇ ਸਟੂਡੀਓ ਨਹੀਂ ਹੈਗੇ, ਕਈਆਂ ਕੋਲ ਮਤਲਬ ਕਈ ਬੰਦੇ ਹੈਗੇ ਆ ਉਹ ਕਹਿੰਦੇ ਵੀ ਸਾਡੇ ਕੋਲ ਮਾਈਕ ਨਹੀਂ, ਸਾਡੇ ਕੋਲ ਅਸੈਸਰੀ ਨਹੀਂ, ਆਪਣੇ ਕੋਲ ਅਸੈਸਰੀ ਵੀ ਹੈਗੀ ਆ। ਤੇ ਨੰਬਰ 2 ਤੇ ਜੇ ਕੋਈ ਬੰਦੇ ਨੇ ਪੋਡਕਾਸਟ ਕਰਦੇ ਆ, ਉਹਨਾਂ ਨੂੰ ਸਟੂਡੀਓ ਦੀ ਲੋੜ ਆ, ਆਪਾਂ ਰੈਂਟ ਤੇ ਸਟੂਡੀਓ ਵੀ ਦੇਣਾ, ਅਸੈਸਰੀ ਵਿਦ ਲੈਣਾ ਅਸੈਸਰੀ ਵਿਦ ਲੈ ਲਿਓ, ਜੇ ਆਪਦੀ ਅਸੈਸਰੀ ਯੂਜ਼ ਕਰਨੀ ਆ, ਇਕੱਲਾ ਸਟੂਡੀਓ ਯੂਜ਼ ਕਰਨਾ, ਉਹ ਵੀ ਆਪਾਂ ਦੇਵਾਂਗੇ।
ਬਿਲਕੁਲ।
ਉਹ ਵੀ ਆਪਣਾ ਕੰਮ ਅੱਜ ਤੋਂ ਆਪਾਂ ਖੁੱਲੇ ਓਪਨ ਕਰਤਾ ਕੰਮ ਸਾਰਾ। ਤੇ ਜਿਹੜੇ ਜਿਹੜੇ ਬੰਦੇ ਚਾਹੁੰਦੇ ਆ ਵੀ ਸਾਡੇ ਮਨ 'ਚ ਕੋਈ ਕੀੜਾ ਹੈ ਕੱਢਣਾ, ਕੱਢ ਸਕਦੇ ਜਾ ਕੇ। ਸਿੰਗਿੰਗ ਵਾਲਾ ਕਿਸੇ ਨੇ ਗੀਤ ਰਿਕਾਰਡ ਕਰਨਾ, ਉਹ ਵੀ ਬੰਦੇ ਹੈਗੇ ਆਪਣੇ ਕੋਲ। ਵੀਡੀਓ ਕਰਨੀ ਆ, ਉਹ ਵੀ ਬੰਦੇ ਹੈਗੇ ਆਪਣੇ ਕੋਲ।
ਗੀਤ ਰਿਕਾਰਡਿੰਗ ਹੋ ਗਈ, ਠੀਕ ਹੈ ਜੀ, ਲਿਰਿਕਸ ਵੀ ਹੈਗੇ ਨੇ, ਇਹ ਨਹੀਂ ਹੈਗਾ ਵੀ ਇਕੱਲੀ ਰਿਕਾਰਡਿੰਗ, ਲਿਰਿਕਸ, ਰਿਕਾਰਡਿੰਗ, ਉਹਦੀ ਵੀਡੀਓ ਹੋ ਗਈ, ਆਪਾਂ ਕੋਈ ਸ਼ਾਰਟ ਮੂਵੀ ਹੋ ਗਈ ਜਾਂ ਕੋਈ ਵੀ ਇਦਾਂ ਦੀ video related, audio related, reel related ਕੋਈ ਵੀ ਆਪਣਾ ਕੰਮ ਆ ਤਾਂ ਸਾਨੂੰ ਜ਼ਰੂਰ ਦੱਸੋ, ਆਪਾਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਹਾਂ। ਤੇ ਬਸ ਇਹ ਆ ਵੀ ਬਾਕੀ ਛੇਤੀ ਹੀ ਬਸ ਆਪਾਂ ਟਰਾਈ ਕਰਦੇ ਹਾਂ ਵੀ ਆਉਣ ਵਾਲੇ 2-4 ਦਿਨਾਂ ਦੇ ਵਿੱਚ ਆਪਾਂ ਇਹ ਜਿਹੜਾ ਚੈਲੰਜ ਆਪਾਂ ਸਟਾਰਟ ਕਰੀਏ।
ਅਗਲੇ
ਤੇ ਇਹ ਆ ਵੀ ਜਿੰਨੇ ਵੀ ਵਲੌਗ ਹੋਣਗੇ ਬਹੁਤ ਵਧੀਆ ਫਨ ਸ਼ਨ ਵਾਲੇ ਤੇ ਕੁਝ ਸਿੱਖਣ ਵਾਲੇ ਹੋਣਗੇ। ਬਾਕੀ ਸਾਥ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ।
ਜੀ। ਸਤਿ ਸ੍ਰੀ ਅਕਾਲ।